ਕੀ tarntaran ਜਿਮਨੀ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ ਤੈਅ? ਕੇਂਦਰ 'ਚ ਵੀ ਠੁੱਕ ਰੱਖਣ ਵਾਲੀ ਪਾਰਟੀ ਹੋਈ ਇਲਜ਼ਾਮਾਂ ਜਾਂ ਸਾਜ਼ਿਸ਼ ਦਾ ਸ਼ਿਕਾਰ। ਕਿਵੇਂ ਡਿੱਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਦਾ ਗ੍ਰਾਫ? ਅਕਾਲੀ ਦਲ ਨੂੰ ਦੋ ਫਾੜ ਕਰਨਾ ਚਾਹੁੰਦੇ ਸੀ ਵਿਰੋਧੀ। ਸੁਣੋ ਅਕਾਲੀ ਦਲ ਦੀ ਚੜ੍ਹਤ ਤੋਂ ਲੈ ਕੇ ਸੰਘਰਸ਼ ਤੱਕ ਦਾ ਇਤਿਹਾਸ। ਕੀ tarntaran ਜਿਮਨੀ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ ਤੈਅ ਹੈ? ਇਹ ਸਵਾਲ ਹਰ ਉਸ ਵਿਅਕਤੀ ਦੇ ਮਨ ਵਿੱਚ ਹੈ ਜਿਸ ਨੇ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਦੇਖਿਆ, ਜਿਸ ਨੇ ਉਸ ਵੇਲੇ ਦੌਰਾਨ ਅਕਾਲੀ ਦਲ ਦੀ ਚੜ੍ਹਤ ਦੇਖੀ ਹੈ ਜਦੋਂ ਸਿੱਖ ਪੰਥ ਦੀ ਰਹਿਨੁਮਾਈ 'ਚ ਇਸ ਪਾਰਟੀ ਨੇ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ ਤੇ ਪੰਜਾਬ ਦੀ ਸੱਤਾ ਉੱਤੇ ਰਾਜ ਕਰਨ ਵਾਲੀ ਇਸ ਪਾਰਟੀ, ਜਿਸ ਦੀ ਕੇਂਦਰ ਵਿੱਚ ਵੀ ਠੁੱਕ ਸੀ, ਕਿਵੇਂ ਇਲਜ਼ਾਮਾਂ ਜਾਂ ਸਾਜ਼ਿਸ਼ ਦਾ ਸ਼ਿਕਾਰ ਹੋਈ ਤੇ ਹੁਣ ਕਿਵੇਂ ਵਾਪਸੀ ਲਈ ਸੰਘਰਸ਼ ਕਰ ਰਹੀ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦੀ। ਸ਼੍ਰੋਮਣੀ ਅਕਾਲੀ ਦਲ ਦਾ ਗਠਨ 1920 ਨੂੰ ਹੋਇਆ ਸੀ ਅਤੇ ਇਹ ਕਾਂਗਰਸ ਤੋਂ ਬਾਅਦ ਭਾਰਤ ਦੀ ਸਭ ਤੋਂ ਪੁਰਾਣੀ ਸਿਆਸੀ ਪਾਰਟੀ ਹੈ। ਗੁਰਦੁਆਰਾ ਸੁਧਾਰ ਲਹਿਰ ਵਿੱਚੋਂ ਜਨਮੀ ਇਸ ਪਾਰਟੀ ਦਾ ਇਤਿਹਾਸ ਮੋਰਚਿਆਂ ਤੇ ਸੰਘਰਸ਼ਾਂ ਭਰਿਆ ਰਿਹਾ ਹੈ। 1920 ਚ ਲਾਹੌਰ ਤੋਂ ਪੰਜਾਬੀ ਅਕਾਲੀ ਅਖਬਾਰ ਸ਼ੁਰੂ ਹੋਇਆ ਤਾਂ ਬਹੁਤ ਸਾਰੇ ਕਾਰਕੁਨ, ਪੰਥਕ ਸੋਚ ਰੱਖਣ ਵਾਲੇ ਆਗੂ ਅਤੇ ਵਿਦਵਾਨ ਇਸ ਅਖਬਾਰ ਨਾਲ ਜੁੜ ਗਏ। ਦੇਖਦੇ ਦੇਖਦੇ ਇਹ ਇੱਕ ਵੱਡਾ ਕਾਫਲਾ ਬਣ ਗਿਆ। 105 ਸਾਲਾਂ ਦਾ ਮਾਣ ਮੱਤਾ ਇਤਿਹਾਸ ਰੱਖਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਬਾਬਾ ਫਤਿਹ ਸਿੰਘ, ਹਰਚੰਦ ਸਿੰਘ ਲੌਂਗੋਵਾਲ, ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਤੇ ਫਿਰ ਕਮਾਨ ਸੁਖਬੀਰ ਸਿੰਘ ਬਾਦਲ ਦੇ ਹੱਥ ਆ ਗਈ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ 1985 ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਦੌਰਾਨ ਅਕਾਲੀ ਦਲ ਸੱਤਾ ਵਿੱਚ ਆਇਆ ਤੇ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਬਣ ਗਏ। ਪਰ ਇਹ ਸਰਕਾਰ 2 ਕੁ ਸਾਲ ਚੱਲੀ ਤੇ ਮੁੜ ਰਾਸ਼ਟਰਪਤੀ ਰਾਜ ਲਾਗੂ ਹੋ ਗਿਆ। ਇਸ ਤੋਂ ਬਾਅਦ ਬਰਨਾਲਾ ਵੱਖ-ਵੱਖ ਰਾਜਾਂ ਦੇ ਰਾਜਪਾਲ ਰਹੇ ਤੇ ਪੰਜਾਬ ਦੀ ਸਿਆਸਤ ਤੋਂ ਲਗਭਗ ਬਾਹਰ ਹੀ ਹੋ ਗਏ। 1992 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਅਕਾਲੀ ਦਲ ਨੇ ਬਾਈਕਾਟ ਕਰ ਦਿੱਤਾ ਅਤੇ ਕਾਂਗਰਸ ਦੇ ਵਿਧਾਇਕ ਬਹੁਤ ਘੱਟ ਵੋਟਾਂ ਲੈ ਕੇ ਵੀ ਜਿੱਤ ਗਏ। ਇਸ ਮਗਰੋਂ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ। ਉਹਨਾਂ ਖਾਲਿਸਤਾਨੀ ਲਹਿਰ ਨੂੰ ਦਬਾਉਣ ਲਈ ਪੁਲਿਸ ਨੂੰ ਖੁੱਲ੍ਹੇ ਅਧਿਕਾਰ ਦਿੱਤੇ। ਲਹਿਰ ਤਾਂ ਦਬਾ ਦਿੱਤੀ ਗਈ, ਪਰ ਇਸ ਦੌਰਾਨ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋਣ ਦੇ ਇਲਜ਼ਾਮ ਲੱਗੇ। ਬੇਅੰਤ ਸਿੰਘ ਉੱਤੇ ਇਲਜ਼ਾਮ ਲੱਗੇ ਕਿ ਉਹਨਾਂ ਦੀ ਸਰਕਾਰ ਦੌਰਾਨ ਸਿੱਖ ਨੌਜਵਾਨਾਂ ਦੀ ਨਸਲਕੁਸ਼ੀ ਹੋਈ। ਅਖੀਰ ਬੇਅੰਤ ਸਿੰਘ ਦੀ ਇੱਕ ਬੰਬ ਧਮਾਕੇ 'ਚ ਮੌਤ ਹੋ ਗਈ। ਫਿਰ 1996 ਵਿੱਚ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਗੱਠਜੋੜ ਨੇ ਲੋਕ ਸਭਾ ਚੋਣਾਂ ਲੜੀਆਂ ਅਤੇ 1996 ਦੀ ਮੋਗਾ ਪਾਰਟੀ ਕਾਨਫਰੰਸ ਦੌਰਾਨ ਪੰਥਕ ਏਜੰਡੇ ਤੋਂ ਮੋੜਾ ਕੱਟਿਆ ਅਤੇ ਪਾਰਟੀ ਸੰਬੰਧੀ ਪੰਜਾਬੀ ਪਾਰਟੀ ਦਾ ਮਤਾ ਪਾਸ ਕੀਤਾ। ਇਸ ਤੋਂ ਬਾਅਦ 1997 ਦੀਆਂ ਚੋਣਾਂ ਵਿੱਚ ਅਕਾਲੀ ਦਲ ਨੇ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਤੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ।
ਹਾਲਾਂਕਿ ਇਸ ਮਗਰੋਂ ਇੱਕ ਵਾਰ ਫਿਰ ਕਾਂਗਰਸ ਸੱਤਾ 'ਚ ਵਾਪਸ ਆਈ। ਸੁਖਬੀਰ ਬਾਦਲ ਦੇ ਹੱਥ ਅਕਾਲੀ ਦਲ ਦੀ ਕਮਾਨ, 25 ਸਾਲ ਦਾ ਦਾਅਵਾ ਪਰ 10 ਸਾਲ ਕੀਤਾ ਰਾਜ। ਇਸ ਮਗਰੋਂ ਸੁਖਬੀਰ ਬਾਦਲ ਪੰਜਾਬ ਦੀ ਸਿਆਸਤ 'ਚ ਐਕਟਿਵ ਹੋਏ ਅਤੇ 2007 ਦੀਆਂ ਚੋਣਾਂ ਵਿੱਚ ਅਕਾਲੀ ਦਲ ਨੇ ਵੱਡੀ ਜਿੱਤ ਹਾਸਲ ਕਰ ਸੱਤਾ 'ਚ ਵਾਪਸੀ ਕੀਤੀ ਅਤੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ। ਫਿਰ ਜਨਵਰੀ 2008 'ਚ ਅਕਾਲੀ ਦਲ ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਨੂੰ ਸੌਂਪੀ ਗਈ। ਇਸ ਮਗਰੋਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਹੀ 2012 ਵਿੱਚ ਅਕਾਲੀ ਦਲ ਲਗਾਤਾਰ ਦੂਜੀ ਵਾਰ ਸੱਤਾ ਵਿੱਚ ਆਇਆ ਤਾਂ ਇਸ ਨੂੰ ਖੁਦ ਪ੍ਰਕਾਸ਼ ਸਿੰਘ ਬਾਦਲ ਨੇ ਸੁਖਬੀਰ ਦੀ ਵਿਉਂਤਬੰਦੀ ਕਹਿ ਕੇ ਵਡਿਆਇਆ। 2012 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਅਕਾਲੀ ਦਲ ਦੀ ਇਤਿਹਾਸਕ ਜਿੱਤ ਨਾਲ ਉਹ ਸੂਬੇ ਦੀ ਪਹਿਲੀ ਪਾਰਟੀ ਬਣ ਗਈ ਜੋ ਲਗਾਤਾਰ ਦੂਜੀ ਵਾਰ ਸੂਬੇ ਦੀ ਸੱਤਾ ਵਿੱਚ ਆਈ ਹੋਵੇ। 2015 ਵਿੱਚ ਬੇਅਦਬੀਆਂ ਦੀ ਸਾਜ਼ਿਸ਼। 1 ਜੂਨ 2015 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਕੋਟਕਪੂਰਾ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਕੀਤਾ ਗਿਆ। 25 ਸਤੰਬਰ 2015 ਨੂੰ ਬਰਗਾੜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਪੋਸਟਰ ਲਗਾ ਕੇ ਸਿੱਖਾਂ ਨੂੰ ਵੰਗਾਰਿਆ ਗਿਆ। ਪੋਸਟਰਾਂ ਵਿੱਚ ਚੋਰੀ ਹੋਏ ਸਰੂਪਾਂ ਦਾ ਹਵਾਲਾ ਦੇ ਡੇਰਾ ਸਿਰਸਾ ਦਾ ਹੱਥ ਹੋਣ ਦਾ ਦਾਅਵਾ ਕੀਤਾ ਗਿਆ ਤੇ ਸਿੱਖ ਸੰਸਥਾਵਾਂ ਨੂੰ ਖੁੱਲ੍ਹੀ ਚੁਣੌਤੀ ਦਿੱਤੀ ਗਈ। ਇਸ ਮਗਰੋਂ 12 ਅਕਤੂਬਰ 2015 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕਰਕੇ ਫਰੀਦਕੋਟ ਦੇ ਪਿੰਡ ਬਰਗਾੜੀ ਦੀਆਂ ਗਲੀਆਂ 'ਚ ਖਿਲਾਰੇ ਗਏ। ਇੱਥੋਂ ਹੀ ਅਕਾਲੀ ਦਲ ਦੇ ਖਿਲਾਫ ਇਲਜ਼ਾਮਾਂ ਦਾ ਜਾਂ ਕਹਿ ਲਓ ਕਿ ਸਾਜ਼ਿਸ਼ ਦਾ ਮੁੱਢ ਬੰਨਿਆ। ਇਸ ਘਟਨਾ ਨੂੰ ਇਸੇ ਤਰ੍ਹਾਂ ਪ੍ਰਚਾਰਿਆ ਗਿਆ ਜਿਵੇਂ ਕਿ ਬੇਅਦਬੀਆਂ ਅਕਾਲੀ ਦਲ ਨੇ ਹੀ ਕਰਵਾਈਆਂ ਹੋਣ। ਹਾਲਾਂਕਿ ਬਾਅਦ 'ਚ ਸਾਫ਼ ਹੋ ਗਿਆ ਕਿ ਬੇਅਦਬੀਆਂ 'ਚ ਅਕਾਲੀ ਦਲ ਤੇ ਕਿਸੇ ਅਕਾਲੀ ਦਲ ਦੇ ਲੀਡਰ ਦਾ ਕੋਈ ਹੱਥ ਨਹੀਂ ਸੀ। ਅਹਿਮ ਗੱਲ ਹੈ ਕਿ ਜਿਨ੍ਹਾਂ ਨੇ ਸਾਜ਼ਿਸ਼ਾਂ ਰਚੀਆਂ, ਹੁਣ ਉਹ ਖੁਦ ਇਸ ਖੇਡ ਦੇ ਵਿੱਚ ਫਸਦੇ ਜਾ ਰਹੇ ਨੇ। ਇਸ ਮਗਰੋਂ ਸ਼ੁਰੂ ਹੋਈ ਸਿਆਸਤ ਦੀ ਖੇਡ। ਦਰਅਸਲ ਬੇਅਦਬੀਆਂ ਦੇ ਮੁੱਦੇ ਤੇ ਲਗਾਤਾਰ ਸਿਆਸਤ ਹੋਈ ਤੇ ਅਕਾਲੀ ਸਰਕਾਰ ਸੱਤਾ ਚੋਂ ਬਾਹਰ ਹੋਈ ਤੇ ਕਾਂਗਰਸ ਨੂੰ ਇਸ ਦਾ ਵੱਡਾ ਫਾਇਦਾ ਹੋਇਆ। ਜ਼ਿਕਰਯੋਗ ਹੈ ਕਿ ਕਾਂਗਰਸੀ ਲੀਡਰਾਂ ਨੇ ਸਟੇਜਾਂ ਉੱਤੇ ਵੀ ਇਸ ਮੁੱਦੇ ਨੂੰ ਖੂਬ ਪ੍ਰਚਾਰਿਆ, ਪਰ ਵਿਧਾਇਕ ਪ੍ਰਗਟ ਸਿੰਘ ਵੱਲੋਂ ਵਿਧਾਨ ਸਭਾ 'ਚ ਦਿੱਤੇ ਇੱਕ ਬਿਆਨ ਨੇ ਇਹ ਸਾਬਤ ਕਰ ਦਿੱਤਾ ਕਿ ਕਾਂਗਰਸ ਨੇ ਵੀ ਬੇਅਦਬੀਆਂ ਦੇ ਮੁੱਦੇ ਤੇ ਰਾਜਨੀਤੀ ਕਰ ਚੰਗਾ ਫਾਇਦਾ ਲਿਆ ਤੇ ਇਹ ਕਹਿ ਕੇ ਸੱਤਾ ਵਿੱਚ ਵੀ ਆਏ ਕਿ ਇਨਸਾਫ ਮਿਲੇਗਾ, ਪਰ ਅੱਜ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ।
ਜਿਹੜੀਆਂ ਸਾਡੀਆਂ ਨੈਸ਼ਨਲ ਏਜੰਸੀਆਂ ਆ ਨਾ, ਉਹ ਕਰਵਾਉਂਦੀਆਂ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਇਹਦੇ ਵਿੱਚ ਡੇਰਾ ਸੱਚਾ ਸੌਦਾ ਦਾ ਨਾਂ ਆਉਂਦਾ ਆਉਂਦਾ ਨਾ, ਡੇਰਾ ਸੱਚਾ ਸੌਦਾ ਦਾ ਨਾਂ ਪੂਰੀ ਉੱਥੇ ਟਰੇਸ ਹੋ ਗਈ ਆ ਸਾਰੀ ਗੱਲ। ਤੇ ਉਹ ਕਿਹਦੇ ਨਾਲ ਆ ਹੁਣ? ਉਹਨਾਂ ਨਾਲ ਹੀ ਹੈ। ਉਹਨਾਂ ਦੀ ਕਿੰਨੀ ਵਾਰੀ ਪਰੋਲ, ਸਾਲ ਦੇ ਵਿੱਚ 8-8 ਵਾਰੀ ਪਰੋਲ ਮਿਲਦੀ ਹੈ। ਇਸ ਕਰਕੇ ਜਿਹੜਾ ਉਹ ਸਾਰਾ ਐਪੀਸੋਡ ਹੋਇਆ, ਇੱਕ ਤੇ ਏਜੰਸੀਆਂ ਵੱਲੋਂ ਕੀਤਾ ਗਿਆ, ਇਹਨਾਂ ਨੂੰ ਕਮਜ਼ੋਰ ਕਰਨ ਲਈ ਕੀਤਾ ਗਿਆ ਤੇ ਕਾਂਗਰਸ ਨੇ ਉਹਦਾ ਪੂਰਾ ਫਾਇਦਾ ਉਠਾਇਆ। ਮੈਂ ਇਸ ਗੱਲ ਦਾ ਕਿ ਨਾ ਉਹਨਾਂ ਵੀ ਕਹਿ ਕੇ ਕਿ ਦੇਖੋ ਜੀ ਇੰਜ ਨਹੀਂ ਕੀਤਾ, ਤੇ ਆਪ ਕੁਝ ਵੀ ਨਹੀਂ ਕੀਤਾ।
2022 ਚ ਕਿਵੇਂ 3 ਸੀਟਾਂ ਤੇ ਸਿਮਟ ਗਿਆ ਅਕਾਲੀ ਦਲ?
2022 ਚ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਅਤੇ ਬਸਪਾ ਨਾਲ ਚੋਣ ਸਮਝੌਤਾ ਵੀ ਕਰ ਲਿਆ। ਖੇਤੀ ਕਾਨੂੰਨਾਂ ਨੂੰ ਲੈ ਕੇ ਪਾਰਟੀ ਨੇ ਭਾਜਪਾ ਨਾਲ ਆਪਣਾ 24 ਸਾਲ ਪੁਰਾਣਾ ਗੱਠਜੋੜ ਵੀ ਤੋੜਿਆ ਸੀ। ਹਾਲਾਂਕਿ ਬਾਅਦ ਵਿੱਚ ਵਿਰੋਧ ਦੇਖ ਕੇਂਦਰ ਨੇ ਇਹ ਕਾਨੂੰਨ ਰੱਦ ਕਰ ਦਿੱਤੇ। ਪਾਰਟੀ ਨੇ ਵੋਟਰਾਂ ਨੂੰ ਇਹ ਯਕੀਨ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਸਿਰਫ ਉਹੀ ਪੰਜਾਬ ਦੀ ਪਾਰਟੀ ਹੈ, ਜਦਕਿ ਬਾਕੀ ਸਭ ਦਿੱਲੀ ਵਾਲੇ ਨੇ। ਪਰ ਅਕਾਲੀ ਦਲ ਪੰਥਕ ਪਕੜ ਛੱਡ ਚੁੱਕਾ ਸੀ, ਜਿਸ ਦਾ ਨਤੀਜਾ ਇਹ ਹੋਇਆ ਕਿ ਸਿੱਖ ਵੋਟਰਾਂ ਨੇ ਪਾਰਟੀ ਤੋਂ ਕਿਨਾਰਾ ਕੀਤਾ ਤੇ ਪਾਰਟੀ 3 ਸੀਟਾਂ ਤੇ ਸਿਮਟ ਗਈ। ਪਰ ਇਸ ਤੋਂ ਮਗਰੋਂ ਵੀ ਸੁਖਬੀਰ ਬਾਦਲ ਤੇ ਕਰੀਬੀ ਲੀਡਰਾਂ ਨੇ ਹਿੰਮਤ ਨਾ ਹਾਰ 2022 ਦੇ ਨਤੀਜਿਆਂ ਤੋਂ ਬਾਅਦ ਮੰਥਨ ਕੀਤਾ। ਪਰ ਸੁਖਬੀਰ ਬਾਦਲ ਦੀ ਲੜਾਈ ਦੋ ਪਾਸੇ ਤੋਂ ਸੀ, ਇੱਕ ਤਾਂ ਉਹ ਵਿਰੋਧੀਆਂ ਨਾਲ ਲੜ ਰਹੇ ਸੀ ਤੇ ਦੂਜਾ ਆਪਣਿਆਂ ਦੇ ਭੇਸ 'ਚ ਪਾਰਟੀ 'ਚ ਵੜੇ ਦੁਸ਼ਮਣਾਂ ਦੀ ਸਾਜ਼ਿਸ਼ ਨਾਲ।
ਦੋਵੇਂ ਧਿਰਾਂ ਇਹਨਾਂ ਨੂੰ ਚੱਜ ਨਾਲ ਲੋਕਾਂ ਨੇ ਘੋਖ ਪੜਤਾਲ ਲਿਆ। ਤੇ ਜਦੋਂ ਸੁਖਬੀਰ ਬਾਦਲ ਹੁਣਾਂ ਨੇ ਅੱਜ ਕੱਲ੍ਹ ਇਹ ਕਹਿਣਾ ਸ਼ੁਰੂ ਕੀਤਾ ਕਿ ਕੋਈ ਉਂਗਲੀ ਖੜੀ ਕਰਕੇ ਮੈਨੂੰ ਦੱਸੇ ਕਿ ਇਹਨਾਂ ਦੀਆਂ ਸਰਕਾਰਾਂ ਦੌਰਾਨ ਕਿਹੜੀ ਕਿਹੜੀ ਤਰੱਕੀ ਹੋਈ ਹੈ, ਉਹ ਕੱਲੀ ਕੱਲੀ ਗੱਲ ਗਿਣਾਉਂਦੇ ਆ, ਕਿਵੇਂ ਪੰਜਾਬੀਅਤ ਨੂੰ ਮਜ਼ਬੂਤ ਕਰਨਾ, ਉਹਦੇ ਬਾਰੇ ਉਹ ਖੜੇ ਹੋ ਕੇ ਸਟੇਜਾਂ ਤੇ ਕਹਿੰਦੇ ਕਿ ਮੇਰੇ ਨਾਲ ਬਹਿਸ ਕਰੋ। ਲੋਕਾਂ ਨੂੰ ਹੌਲੀ ਹੌਲੀ ਉਸ ਗੱਲ ਦਾ ਮੁੜ ਭਰੋਸਾ ਹੋਇਆ ਕਿ ਨਹੀਂ ਯਾਰ, ਧੱਕਾ ਹੋ ਗਿਆ। ਇਹ ਮੇਰੇ ਕਹਿਣ ਦੀ ਗੱਲ ਨਹੀਂ ਹੈ, ਲੋਕ ਹੀ ਕਹੀ ਜਾਂਦੇ ਆ। ਮੈਨੂੰ ਤਰਨਤਾਰਨ ਤੋਂ ਫੋਨ ਆਈ ਜਾਂਦੇ ਆ, ਇੱਥੋਂ ਵੀ ਕੁਛ ਹੋਰ ਵੀ, ਨਹੀਂ ਯਾਰ ਸੁਖਬੀਰ ਨਾਲ ਕੋਈ ਜ਼ਿਆਦਾ ਕਰਤੀ। ਉਹ ਜ਼ਿਆਦਾ ਕਿਵੇਂ ਕੀਤੀ ਕਿ ਬਦਮਾਸ਼ੀ ਸੀਗੀ। ਬਦਮਾਸ਼ੀ ਕਿਆ, ਜਿਹੜਾ ਸੋਸ਼ਲ ਮੀਡੀਆ ਜਿਹਨੂੰ ਤੁਸੀਂ ਕਹਿੰਦੇ ਆ ਨਾ, ਇਹ ਸੋਸ਼ਲ ਨਹੀਂ ਹੈਗਾ, ਇਹ ਹੈਗੀ ਇੱਕ ਨਵੀਂ ਟੀਵੀ ਨਾਲੋਂ ਵੀ ਭਿਆਨਕ ਇੱਕ ਖਤਰਨਾਕ ਬੰਬ, ਲੋਕਾਂ ਦੇ ਮਾਈਂਡ ਨੂੰ ਕੰਟਰੋਲ ਕਰਨਾ, ਜਿਹੜਾ ਲਗਾਤਾਰ ਲੋਕ ਰਾਤ ਦੇ 12 ਵਜੇ ਤੱਕ ਬੱਚੇ ਲੱਗੇ ਰਹਿੰਦੇ ਆ, ਖਾਸ ਕਰਕੇ ਯੰਗਰ ਜਨਰੇਸ਼ਨ। ਤੇ ਯੰਗਰ ਜਨਰੇਸ਼ਨ ਹੀ ਆ ਜਿਹੜੀ ਅੱਜ ਕੱਲ੍ਹ, ਕਿਉਂਕਿ ਸਾਡੀਆਂ ਯੰਗਰ ਜਨਰੇਸ਼ਨ ਦੀਆਂ ਵੋਟਾਂ ਬਹੁਤ ਆ, ਉਹੀ ਆ ਜਿਹੜੀ ਪਲਟਾ ਦਿੰਦੀ ਆ ਤੇ ਉਹੀ ਜਿਹੜੀ ਆ ਦੁਬਾਰਾ ਸੱਤਾ 'ਚ ਲਿਆਉਂਦੀ ਆ।
2022 ਦੇ ਨਤੀਜਿਆਂ ਮਗਰੋਂ ਸ਼ੁਰੂ ਹੋਈ ਸੁਖਬੀਰ ਬਾਦਲ ਦੇ ਖਿਲਾਫ ਸਾਜ਼ਿਸ਼, ਬਾਗੀ ਧੜੇ ਦੇ ਲੀਡਰ ਜਿਨ੍ਹਾਂ ਨੇ ਅਕਾਲੀ ਸਰਕਾਰ ਵੇਲੇ ਸੱਤਾ ਦਾ ਆਨੰਦ ਮਾਣਿਆ ਤੇ ਫਿਰ ਆਪੋ ਆਪਣਾ ਚੁੱਲ੍ਹਾ ਬਣਾ ਲਿਆ। ਇਸ ਸਾਜ਼ਿਸ਼ ਪਿੱਛੇ ਏਜੰਸੀਆਂ ਦੇ ਦੋ ਪ੍ਰਮੁੱਖ ਏਜੰਡੇ ਸਨ, ਇੱਕ ਤਾਂ ਅਕਾਲੀ ਦਲ ਨੂੰ ਦੋ ਫਾੜ ਕਰਨਾ ਤੇ ਦੂਜਾ ਪਾਰਟੀ ਨੂੰ ਬਾਦਲ ਪਰਿਵਾਰ ਤੋਂ ਅਲੱਗ ਕਰਨਾ।
ਉਹਨਾਂ ਨੂੰ ਰਗੜ ਦਿੱਤਾ, ਸ਼ਿਵ ਸੈਨਾ ਨੂੰ ਰਗੜਤਾ, ਨਾਲ ਹੀ ਚੋਣ ਸਿੰਬਲ ਵੀ ਚੁੱਕ ਕੇ ਲੈ ਗਏ ਤੇ ਇਹਨਾਂ ਨੂੰ ਵੀ ਅਸੀਂ ਇਹ ਤੱਕੜੀ ਦਾ ਵੀ ਇੰਜ ਪਾਸਕੂ ਬਦਲ ਦਿਆਂਗੇ। ਉਹ ਲੱਗੇ ਇੰਜ ਤੇ ਕੀਤਾ ਵੀ ਉਹਨਾਂ ਨੇ। ਆ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਿੱਥੋਂ ਆਏ ਆ?
ਇਹੀ ਸ਼ਰੀਕਾ ਹੈ।
ਨਹੀਂ, ਉਹ ਕੱਢ ਰਹੇ ਆ ਨਾ ਸ਼ਰੀਕੇਬਾਜੀ। ਕੁਛ ਤੇ ਦੇਖੋ ਉਹਨਾਂ ਨੇ ਪ੍ਰਚਾਰ ਕੀਤਾ, ਕੁਛ ਉਹਨਾਂ ਨੇ ਆਪਣੇ ਸਾਡੇ ਹੀ ਪੰਜਾਬੀਆਂ ਨੂੰ ਨਾਲ ਜੋੜ ਕੇ ਆਪਣੇ ਆਪ ਨੂੰ ਦੱਸਿਆ ਕਿ ਦੇਖੋ ਸਾਡੇ ਨਾਲ ਵੀ ਹੈਗੇ ਆ ਕੇਸਾਧਾਰੀ ਹੋਰ ਸਾਰੇ, ਉਹ ਵੀ ਕੰਮ ਕੀਤੇ। ਦਿੱਲੀ ਵਾਲੀ ਕਾਲਕਾ ਹੁਣੀ।
ਗੱਲ ਇੱਥੇ ਹੀ ਨਹੀਂ ਮੁੱਕਦੀ, ਸੁਖਬੀਰ ਬਾਦਲ ਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਵਰਤਿਆ ਗਿਆ, ਜਿਸ ਦਾ ਖੁਲਾਸਾ ਉਸ ਵਕਤ ਹੋਇਆ ਜਦੋਂ ਸੁਖਬੀਰ ਬਾਦਲ ਖਿਲਾਫ ਮਤਾ ਪਾਉਣ ਵਾਲੇ ਅਹਿਮ ਭੂਮਿਕਾ ਨਿਭਾਉਣ ਵਾਲੇ ਗਿਆਨੀ ਹਰਪ੍ਰੀਤ ਸਿੰਘ ਨੇ ਸਾਰੇ ਬਾਗੀ ਚੁੱਲ੍ਹੇ ਇਕੱਠੇ ਕਰਕੇ ਆਪਣਾ ਚੁੱਲ੍ਹਾ ਬਾਲਿਆ ਤੇ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਬਣ ਗਏ। ਹਾਲਾਂਕਿ ਇਸ ਦੌਰਾਨ ਉਹਨਾਂ ਦੀ ਕੇਂਦਰ ਨਾਲ ਰਹੀ ਨੇੜਤਾ ਦੀਆਂ ਵੀਡੀਓਜ਼ ਵੀ ਵਾਇਰਲ ਹੋਈਆਂ ਸਨ, ਜਿਨ੍ਹਾਂ ਨੇ ਉਹਨਾਂ ਉੱਤੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ, ਜਿਸ 'ਚ ਉਹਨਾਂ ਨੇ ਕਬੂਲਿਆ ਸੀ ਕਿ ਕਿਵੇਂ ਉਹਨਾਂ ਨੇ ਕੇਂਦਰ ਦੇ ਮੰਤਰੀਆਂ ਨਾਲ ਨੇੜਤਾ ਰੱਖੀ। ਇਸ ਸਭ ਦੇ ਦੌਰਾਨ ਹੀ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਲੱਗੀ ਤੇ ਉਹਨਾਂ ਨੇ ਝੋਲੀ ਅੱਡ ਕੇ ਸਭ ਦੇ ਗੁਨਾਹ ਕਬੂਲ ਕੀਤੇ, ਜਦਕਿ ਸੱਤਾ ਦਾ ਆਨੰਦ ਮਾਣਨ ਵਾਲੇ ਬਾਗੀ ਧੜੇ ਦੇ ਲੀਡਰਾਂ ਨੇ ਆਪਣੇ ਖਿਲਾਫ ਸਬੂਤ ਹੋਣ ਦੇ ਬਾਵਜੂਦ ਵੀ ਸਾਰੇ ਇਲਜ਼ਾਮਾਂ ਤੋਂ ਇਨਕਾਰ ਕਰ ਦਿੱਤਾ ਸੀ। ਪਾਰਟੀ ਅੰਦਰਲੀ ਬਗਾਵਤ ਉਸ ਸਮੇਂ ਖੁੱਲ੍ਹ ਕੇ ਸਾਹਮਣੇ ਆਈ ਸੀ ਜਦੋਂ ਬੀਬੀ ਜਗੀਰ ਕੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਸਣੇ ਕਈ ਸੀਨੀਅਰ ਅਕਾਲੀ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋ ਕੇ ਪਾਰਟੀ ਦੀਆਂ ਗਲਤੀਆਂ ਲਈ ਮਾਫੀਨਾਮਾ ਦਿੱਤਾ ਸੀ ਅਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਚੁਣੌਤੀ ਦਿੱਤੀ ਸੀ। ਫਿਰ ਇਹ ਸਾਰੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ ਨੇ ਤੇ ਸਭ ਨੂੰ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ। ਫਿਰ ਇਸ ਦੌਰਾਨ ਸੁਖਬੀਰ ਬਾਦਲ ਤੇ ਗੋਲੀ ਵੀ ਚੱਲੀ, ਪਰ ਉਹ ਅਡੋਲ ਰਹੇ ਤੇ ਆਪਣੀ ਧਾਰਮਿਕ ਸਜ਼ਾ ਪੂਰੀ ਕੀਤੀ। ਇਸ ਤੋਂ ਪਹਿਲਾਂ ਸੁਖਬੀਰ ਬਾਦਲ ਨੇ 16 ਨਵੰਬਰ 2024 ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਪਾਰਟੀ 'ਚ ਉਹਨਾਂ ਖਿਲਾਫ ਉੱਠ ਰਹੇ ਬਗਾਵਤੀ ਸੁਰ, ਚੋਣਾਂ 'ਚ ਪਾਰਟੀ ਦਾ ਮਾੜਾ ਪ੍ਰਦਰਸ਼ਨ ਅਤੇ ਸੁਖਬੀਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਐਲਾਨੇ ਜਾਣ ਨੂੰ ਉਹਨਾਂ ਦੇ ਅਸਤੀਫੇ ਪਿਛਲੇ ਮੁੱਖ ਕਾਰਨ ਮੰਨਿਆ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਅਧਿਕਾਰਤ ਵੈਬਸਾਈਟ ਮੁਤਾਬਕ ਸੁਖਬੀਰ ਸਿੰਘ ਬਾਦਲ 2008 ਤੋਂ ਪਾਰਟੀ ਦੇ ਪ੍ਰਧਾਨ ਚੱਲੇ ਆ ਰਹੇ ਸਨ। ਉਹ ਅਕਾਲੀ ਦਲ ਦੇ ਇਤਿਹਾਸ ਵਿੱਚ ਸਭ ਤੋਂ ਘੱਟ ਉਮਰ 'ਚ ਪ੍ਰਧਾਨ ਬਣਨ ਵਾਲੇ ਨੌਜਵਾਨ ਆਗੂ ਹਨ। ਪੰਜਾਬ ਵਿਧਾਨ ਸਭਾ ਚੋਣਾਂ 2022 ਵਿੱਚ ਉਹਨਾਂ ਨੇ ਪਾਰਟੀ ਦੀ ਅਗਵਾਈ ਕੀਤੀ ਸੀ। ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਗੱਠਜੋੜ ਦਾ ਮੁੱਖ ਮੰਤਰੀ ਚਿਹਰਾ ਵੀ ਸੁਖਬੀਰ ਸਿੰਘ ਬਾਦਲ ਹੀ ਸਨ। ਫਿਰ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਸ਼ੁਰੂ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਦੌਰ ਦੀ ਸ਼ੁਰੂਆਤ ਤੇ ਪਾਰਟੀ ਵੱਲੋਂ ਨਵੀਂ ਭਰਤੀ ਕੀਤੀ ਗਈ ਤੇ ਫਿਰ ਜਦੋਂ ਪ੍ਰਧਾਨ ਦੀ ਚੋਣ ਕੀਤੀ ਗਈ ਤਾਂ ਪ੍ਰਧਾਨਗੀ ਫਿਰ ਸੁਖਬੀਰ ਸਿੰਘ ਬਾਦਲ ਦੇ ਸਿਰ ਸਜੀ। ਇਸ ਦੌਰਾਨ ਵੱਡੀ ਗਿਣਤੀ 'ਚ ਵੱਡੇ ਚਿਹਰੇ ਮੁੜ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ, ਨੌਜਵਾਨ ਲੀਡਰਾਂ ਨੂੰ ਮੌਕਾ ਦਿੱਤਾ ਗਿਆ। ਸੁਖਬੀਰ ਬਾਦਲ ਨੂੰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। ਦੱਸ ਦਈਏ, ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਹੋਈ ਪਾਰਟੀ ਦੀ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਸੀ। ਪ੍ਰਧਾਨ ਚੁਣੇ ਜਾਣ ਤੋਂ ਬਾਅਦ ਸੁਖਬੀਰ ਬਾਦਲ ਨੇ ਆਪਣੇ ਭਾਸ਼ਣ ਵਿੱਚ ਦਾਅਵਾ ਕੀਤਾ, ਪਿਛਲੇ 6 ਮਹੀਨਿਆਂ ਵਿੱਚ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ, ਪੰਥ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ।
ਇਸ ਮਾਮਲੇ ਨੂੰ ਰਾਜਨੀਤਿਕ ਹਥਿਆਰ ਤੌਰ ਤੇ ਵਰਤਿਆ ਗਿਆ, ਜਿਹਦਾ ਰਾਜਨੀਤਿਕ ਨੁਕਸਾਨ ਕਾਫੀ ਸ਼੍ਰੋਮਣੀ ਅਕਾਲੀ ਦਲ ਨੂੰ ਹੋਇਆ। ਪਰ ਫਾਈਨਲੀ ਮੈਨੂੰ ਲੱਗਦਾ ਕਿ ਉਹ ਇਸ ਗੱਲ ਤੋਂ ਉੱਭਰ ਕੇ ਸਾਹਮਣੇ ਆ ਗਿਆ, ਜਿਹਦੇ ਵਿੱਚ ਤਰਨਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਆ, ਜਿਸ ਕਿਸਮ ਨਾਲ ਉਹਨਾਂ ਨੂੰ ਇਸ ਵੇਲੇ ਸੁਖਬੀਰ ਬਾਦਲ ਹੋਣਾਂ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਤਿਕਾਰ, ਅਦਬ ਤੇ ਲੋ ਮਿਲ ਰਿਹਾ ਤੇ ਔਰ ਲੋਕ ਉਹਨਾਂ ਦੀਆਂ ਰੈਲੀਆਂ 'ਚ ਵੱਡੇ ਪੱਧਰ ਤੇ ਆ ਰਿਹਾ, ਮੈਨੂੰ ਇਹ ਲੱਗਦਾ ਕਿ ਇਹ ਕਾਫੀ ਵੱਡਾ ਮੋੜਾ ਪਿਆ।
ਫਿਰ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਸ਼ੁਰੂ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਦੌਰ ਦੀ ਸ਼ੁਰੂਆਤ ਤੇ ਪਾਰਟੀ ਵੱਲੋਂ ਨਵੀਂ ਭਰਤੀ ਕੀਤੀ ਗਈ ਤੇ ਫਿਰ ਜਦੋਂ ਪ੍ਰਧਾਨ ਦੀ ਚੋਣ ਕੀਤੀ ਗਈ ਤਾਂ ਪ੍ਰਧਾਨਗੀ ਫਿਰ ਸੁਖਬੀਰ ਸਿੰਘ ਬਾਦਲ ਦੇ ਸਿਰ ਸਜੀ। ਇਸ ਦੌਰਾਨ ਵੱਡੀ ਗਿਣਤੀ 'ਚ ਵੱਡੇ ਚਿਹਰੇ ਮੁੜ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ, ਨੌਜਵਾਨ ਲੀਡਰਾਂ ਨੂੰ ਮੌਕਾ ਦਿੱਤਾ ਗਿਆ। ਸੁਖਬੀਰ ਬਾਦਲ ਨੂੰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। ਦੱਸ ਦਈਏ, ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਹੋਈ ਪਾਰਟੀ ਦੀ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਸੀ। ਪ੍ਰਧਾਨ ਚੁਣੇ ਜਾਣ ਤੋਂ ਬਾਅਦ ਸੁਖਬੀਰ ਬਾਦਲ ਨੇ ਆਪਣੇ ਭਾਸ਼ਣ ਵਿੱਚ ਦਾਅਵਾ ਕੀਤਾ, ਪਿਛਲੇ 6 ਮਹੀਨਿਆਂ ਵਿੱਚ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ, ਪੰਥ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ। ਸੁਖਬੀਰ ਸਿੰਘ ਬਾਦਲ ਨੇ ਅੱਗੇ ਗੱਲ ਕਰਦਿਆਂ ਆਖਿਆ ਕਿ ਇਹ ਸਾਜ਼ਿਸ਼ ਸ਼ੁਰੂ ਹੋਈ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ। ਜਦੋਂ ਤੱਕ ਅਸੀਂ ਐਨਡੀਏ ਵਿੱਚ ਸੀ, ਅਸੀਂ ਇਸ ਗੱਠਜੋੜ ਦੀਆਂ ਪਾਰਟੀਆਂ ਨੂੰ ਸਿੱਖ ਸੰਸਥਾਵਾਂ ਦੀ ਮਰਿਆਦਾ ਦੀ ਉਲੰਘਣਾ ਨਹੀਂ ਕਰਨ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ ਪੰਜਾਬ ਨੂੰ ਅੱਗੇ ਵਧਾਉਣ ਦੀ, ਹੋਰ ਪਾਰਟੀਆਂ ਨੂੰ ਪੰਜਾਬ ਨਾਲ ਕੋਈ ਸਰੋਕਾਰ ਨਹੀਂ ਹੈ। ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਤੇ ਪਰਾਏ ਨੂੰ ਪਛਾਣਨ। 27 ਲੱਖ ਮੈਂਬਰਸ਼ਿਪ ਤੋਂ ਬਾਅਦ 507 ਮੈਂਬਰਾਂ ਦਾ ਡੈਲੀਗੇਟ ਬਣਾਇਆ ਗਿਆ। ਪਾਰਟੀ ਦੇ ਡੈਲੀਗੇਟ ਇਸ ਦੇ ਪਾਰਲੀਮੈਂਟ ਮੈਂਬਰ ਹਨ। ਉੱਥੇ ਹੀ ਦੂਜੇ ਪਾਸੇ ਬਾਗੀਆਂ ਦਾ ਜ਼ਿਕਰ ਕਰਦਿਆਂ ਕਈ ਸੂਝਵਾਨ ਬੁੱਧੀਜੀਵੀਆਂ ਨੇ ਕਿਹਾ ਕਿ ਉਹਨਾਂ ਪਿੱਛੇ ਇੱਕ ਸਾਜ਼ਿਸ਼ ਹੈ ਜਿਸ 'ਚ ਏਜੰਸੀਆਂ ਤੇ ਵਿਰੋਧੀ ਸ਼ਾਮਲ ਨੇ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਏਜੰਸੀਆਂ ਦਾ ਕੰਮ ਹੁੰਦਾ ਹੈ ਖੇਤਰੀ ਪਾਰਟੀ ਨੂੰ ਖਤਮ ਕਰਨਾ। ਜਿਵੇਂ ਕਈ ਸੂਬਿਆਂ 'ਚ ਦੇਖਿਆ ਗਿਆ, ਇਸ ਦੀ ਸਾਜ਼ਿਸ਼ ਦਾ ਸ਼ਿਕਾਰ ਸ਼੍ਰੋਮਣੀ ਅਕਾਲੀ ਦਲ ਵੀ ਹੋਇਆ, ਪਰ ਲੋਕਾਂ ਦੇ ਭਰੋਸੇ, ਪਾਰਟੀ ਦੇ ਇਮਾਨਦਾਰ ਲੀਡਰਾਂ ਤੇ ਸੁਖਬੀਰ ਬਾਦਲ ਦੇ ਅਡੋਲ ਭਰੋਸੇ ਨੇ ਇਸ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ।
ਸੁਖਬੀਰ ਬਾਦਲ ਮਤਲਬ ਅਕਾਲੀ ਦਲ ਦੇ ਆ ਜਿਹੜੇ ਪ੍ਰਧਾਨ, ਉਹਨਾਂ ਨੇ ਹੜ੍ਹਾਂ ਦੇ ਵਿੱਚ ਕਾਫੀ ਲੋਕਾਂ ਦੀ ਮਦਦ ਕੀਤੀ ਹੈ ਜੀ। ਔਰ ਜਿੱਦਾਂ ਉਹਨਾਂ ਨੇ ਚਲੋ ਪੈਸੇ ਵੱਲੋਂ ਵੀ ਸੇਵਾ ਕੀਤੀ, ਚਾਰੇ ਵੱਲੋਂ ਵੀ ਕੀਤੀ, ਜਿਵੇਂ ਲੋਕਾਂ ਨੇ ਮਤਲਬ ਅਸੀਂ ਵੇਖਦੇ ਰਹੇ ਹਾਂ ਰੀਲਾਂ ਦੇ ਵਿੱਚ, ਉਹਨਾਂ ਨੇ ਕਿੰਨਾ ਕੁ ਮਤਲਬ ਉਧਰਲੇ ਪਾਸੇ ਕੰਮ ਕੀਤਾ, ਜਿੱਥੇ ਜਿਹੜੀ ਚੀਜ਼ ਦੀ ਵਿਵਸਥਾ ਦੀ ਲੋੜ ਹੀ ਉਹਨਾਂ ਕੀਤੀ ਹੈ। ਔਰ ਮੈਂ ਤੇ ਇਹ ਸੋਚਦਾ ਜੇ ਮਤਲਬ ਵੋਟਰ ਹੋਣ ਦੇ ਨਾਤੇ ਵੀ ਜਿੰਨਾ ਉਹਨਾਂ ਨੇ ਕੰਮ ਕੀਤਾ ਏ ਔਰ ਉਹਨਾਂ ਨੇ ਆਪਣਾਪਣ ਵਿਖਾਇਆ ਏ, ਖੇਤਰੀ ਪਾਰਟੀ ਹੋਣ ਦੇ ਨਾਤੇ ਉਹਨਾਂ ਨੇ ਆਪਣਾਪਣ ਵਿਖਾਇਆ, ਲੋਕਾਂ ਦੇ ਨਾਲ ਵਿਚਰੇ ਨੇ।
ਭਾਈ ਐਂ ਕਿ ਸੁਖਬੀਰ ਬਾਦਲ ਸਾਹਿਬ ਨੇ ਹੜ੍ਹਾਂ 'ਚ ਲੋਕਾਂ ਦੀ ਬਹੁਤ ਮਦਦ ਕੀਤੀ ਆ, ਬੜਾ ਚਲੋ ਪੈਸਾ ਵੀ, ਚਾਰਾ ਕੀ ਹਰ ਇੱਕ ਚੀਜ਼ਾਂ ਦਿੱਤੀਆਂ, ਬੜੇ ਖੇਤਰੀ ਪਾਰਟੀ ਆ।
ਇਸੇ ਵਿਚਕਾਰ ਹੁਣ ਤਰਨਤਾਰਨ ਦੀ ਜਿਮਨੀ ਚੋਣ ਸ਼੍ਰੋਮਣੀ ਅਕਾਲੀ ਦਲ ਦੇ ਵਕਾਰ ਦਾ ਸਵਾਲ ਬਣੀ ਹੋਈ ਹੈ, ਕਿਉਂਕਿ ਇਹ ਪੰਥਕ ਸੀਟ ਹੈ ਜਿੱਥੇ ਇੱਕ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ। ਹਾਲਾਂਕਿ ਵਿਧਾਨ ਸਭਾ ਚੋਣਾਂ 2022, ਲੋਕ ਸਭਾ ਚੋਣਾਂ 2024 ਦੇ ਅੰਕੜੇ ਇਹ ਦੱਸਦੇ ਨੇ ਕਿ ਕਿਵੇਂ ਪਾਰਟੀ ਨੇ ਇਸ ਲੜਾਈ ਨੂੰ ਮਜ਼ਬੂਤੀ ਨਾਲ ਲੜਿਆ ਹੈ।
ਉਹਨਾਂ ਨੇ ਵੀਰ ਜੀ ਬਹੁਤ ਚੰਗੇ ਕੰਮ ਕੀਤੇ ਆ, ਸਾਰੇ ਮਾੜੇ ਘਰਾਂ ਤੋਂ ਸਾਰਿਆਂ ਨੂੰ ਪੈਸਾ ਵੰਡਿਆ, ਬਹੁਤ ਚੰਗੇ ਕੰਮ ਕੀਤੇ ਆ ਜੀ।
ਪੰਜਾਬ ਦਾ ਵਿਕਾਸ ਹੀ ਅਕਾਲੀ ਦਲ ਦੇ ਹੱਥੋਂ ਹੋਇਆ, ਬਾਕੀ ਕੋਈ ਪਾਰਟੀ ਹੱਥ ਖੜਾ ਕਰਕੇ ਸਾਨੂੰ ਵਿਖਾਵੇ ਕਿਸੇ ਨੇ ਵਿਕਾਸ ਕੀਤਾ ਸਾਡੇ ਤਰਨਤਾਰਨ ਦਾ ਜਾਂ ਹੋਰ ਕਿਸੇ ਹਲਕੇ ਦਾ ਕੀਤਾ। ਅਸੀਂ ਜੋ ਵਿਕਾਸ ਵੇਖਿਆ, ਅਸੀਂ ਅਕਾਲੀ ਦਲ 'ਚ ਹੀ ਵੇਖਿਆ ਵਾ, ਸਾਨੂੰ ਹਜੇ ਤੱਕ ਵਿਕਾਸ ਨਹੀਂ ਦਿਖਿਆ ਹੋਰ ਕਿਤੇ ਵੀ।
2024 ਦੀਆਂ ਲੋਕ ਸਭਾ ਚੋਣਾਂ 'ਚ ਪੰਜਾਬ 'ਚ ਅਕਾਲੀ ਦਲ ਦਾ ਵੋਟ ਸ਼ੇਅਰ 13.42% ਰਿਹਾ, ਜਦਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਇਹ 27.45% ਸੀ। 2024 ਲੋਕ ਸਭਾ ਚੋਣਾਂ ਦੇ ਦੌਰਾਨ ਖਡੂਰ ਸਾਹਿਬ 'ਚ ਅਕਾਲੀ ਦਲ ਦਾ ਵੋਟ ਸ਼ੇਅਰ 8.25% ਰਿਹਾ, ਜਦਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਇਹ 30.51% ਸੀ। ਪੰਜਾਬ ਵਿਧਾਨ ਸਭਾ ਚੋਣਾਂ 2022 ਦੇ ਦੌਰਾਨ ਤਰਨਤਾਰਨ 'ਚ ਅਕਾਲੀ ਦਲ ਦਾ ਵੋਟ ਸ਼ੇਅਰ 30.6% ਰਿਹਾ, ਜਦਕਿ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਇਹ 34.10% ਸੀ। ਇਸ ਵੋਟ ਪ੍ਰਤੀਸ਼ਤ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੁਣ ਅਕਾਲੀ ਦਲ ਦੀ ਲੀਡਰਸ਼ਿਪ ਸੁਖਬੀਰ ਬਾਦਲ ਦੀ ਪ੍ਰਧਾਨਗੀ 'ਚ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ। ਹਾਲਾਂਕਿ ਮੁੜ ਵਾਪਸੀ ਦੇ ਆਸਾਰ ਨੇ ਤੇ ਅਕਾਲੀ ਦਲ ਤਰਨਤਾਰਨ ਦੀ ਸੀਟ ਤੋਂ ਸਿਆਸਤ 'ਚ ਨਵੇਂ ਪੁਲਾਂਘ ਵੀ ਪੁੱਟ ਸਕਦਾ ਹੈ।
ਔਰ ਬਾਦਲ ਸਾਹਿਬ ਦੀ ਬਹੁਤ ਵੱਡੀ ਦੇਣ ਹੈ ਤਰਨਤਾਰਨ ਨੂੰ। 200 ਕਰੋੜ ਰੁਪਏ ਦੀ ਗ੍ਰਾਂਟ ਮਿਲੀ ਸੀ, ਜਿਹਦੇ ਨਾਲ ਤੇ ਇਹਦੇ ਵਿੱਚ ਸਟੋਰਮ ਸਿਸਟਮ ਪਿਆ ਵਾ, ਸੀਵਰੇਜ, ਜੋ ਚੰਡੀਗੜ੍ਹ ਵਿੱਚ ਹੈ ਜਾਂ ਇੱਥੇ ਆ, ਹੋਰ ਕਿਤੇ ਵੀ ਨਹੀਂ ਇਹ ਹੈਗਾ। ਔਰ ਜੋ ਤਰਨਤਾਰਨ ਸ਼ਹਿਰ ਹੈ, ਇਹਨੂੰ ਚੰਡੀਗੜ੍ਹ ਵਰਗਾ ਬਾਦਲ ਸਾਹਿਬ ਨੇ ਬਣਾਇਆ ਵਾ, ਹੋਰ ਕੋਈ ਕਿਸੇ ਸਰਕਾਰ ਨੇ ਇਹਦੇ ਬਾਰੇ ਕੁਝ ਨਹੀਂ ਸੋਚਿਆ।
ਇਸ ਵਕਤ ਤਰਨਤਾਰਨ ਜ਼ਿਮਨੀ ਚੋਣ ਪੂਰੇ ਪੰਜਾਬ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਰਚਾ ਦਾ ਵਿਸ਼ਾ ਕਿਉਂ ਬਣੀ ਹੋਈ ਹੈ, ਇਹ ਵੀ ਕਾਰਨ ਤੁਹਾਨੂੰ ਦੱਸਦੇ ਹਾਂ। ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ 2017 ਤੋਂ ਬਾਅਦ ਲੋਕਾਂ ਨੇ ਬਹੁਤ ਪਿੱਛੇ ਸਿੱਟ ਦਿੱਤਾ ਸੀ, ਪਰ ਹੁਣ ਚੋਣ ਤਰਨਤਾਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਪਰਫਾਰਮ ਕਰ ਰਿਹਾ ਹੈ। ਇਸ ਦੇ ਕਈ ਕਾਰਨ ਨੇ, ਕਿਉਂਕਿ ਲੋਕਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਇਹ ਚਰਚਾ ਹੋ ਰਹੀ ਹੈ ਵੀ ਉਹਨਾਂ ਨੇ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਗਰਾਊਂਡ ਦੇ ਉੱਪਰ ਕੰਮ ਕੀਤਾ।
ਤਰਨਤਾਰਨ ਤੋਂ ਮਨਦੀਪ ਕਾਲੋਂ ਤੇ ਡੈਸਕ ਤੋਂ ਸੁਖ ਦਲੇ ਦੀ ਰਿਪੋਰਟ, daily post punjabi.